ਜਿਹੜਾ ਥੋੜਾ ਜਾਵਤਾ ਭਰਾਵੋ ਇਸੇ ਕਰਕੇ ਵੱਡੀਆਂ-ਵੱਡੀਆਂ ਲੜਾਈਆਂ ਆਪਾਂ ਜੱਟੀਆਂ ਨੇ ਅੱਜ ਵੀ ਜਿੰਨੀ ਗੱਲ ਅੰਦਰ ਪ੍ਰਸ਼ਾਸਨ ਦੇ ਨਾਲ ਹੋਈ ਆ ਉਹ ਸਾਰੀ ਗੱਲ ਆ ਜਿਹੜੀ ਉਹ ਕੀ ਗੱਲ ਹੋਈ ਆ ਆਪਣਾ ਅਗਲਾ ਕਿੰਨੇ ਆ ਕੀ ਫੈਸਲਾ ਹੋ ਗਿਆ ਉਹ ਸਾਰਾ ਸੁਰੂ ਦੱਸਣਾ ਪਹਿਲਾਂ ਬਹਿਜੋ ਭਰਾ ਵੀ ਬਣ ਕੇ ਥੋੜੇ ਥੋੜੇ ਜਾਵਤੇ ਆਏ ਚੱਲਦੇ ਆ ਤੁਹਾਡੀ ਗੱਲ ਇਹ ਚੱਲਦੀ ਆ ਵੀ ਯਾਰ ਆ ਜਾਵਤੇ ਵਾਲੀ ਫੌਜ ਆ ਦਨੇ ਟਾਈਮ ਤੇ ਕਹਿਦੇ ਨੇ ਉਹਨੇ ਟਾਈਮ ਤੇ ਆਉਂਦੇ ਨੇ ਜੇ ਇਹਨਾਂ ਦਾ ਆਗੂ ਸਟੇਜ ਤੋਂ ਕਹੇ ਨਾ ਤਾਂ ਬੈਹਦੇ ਨੇ ਕਿਵੇਂ ਪੁਲਿਸ ਤੇ ਫੌਜ ਦਾ ਜਾਪਦਾ ਹੁੰਦਾ ਓਵੇਂ ਆ ਲੋਕਾਂ ਦਾ ਜਾਪਦਾ ਇਸ ਕਰਕੇ ਪੀਰ ਆ ਸਾਰੇ ਭਰਾਵਾਂ ਨੂੰ ਕਿ ਬੈਠੋ ਉਹ ਉਹ ਬੇਇਨਤੀ ਕਰਦਾ ਆਪਣੇ ਸ਼ੂਬੇ ਦੇ ਸੀਨੀਅਰ ਮੀਤ ਜਾਨਾ ਚੰਗਾ ਸਿੰਘ ਜੀ ਦੇਖੂ ਕਿ ਜੋ ਗੱਲਬਾਤ ਹੋਈ ਆ ਉਹ ਤੁਹਾਡੇ ਨਾਲ ਅਭਿਕਾਰੀ ਵੀ ਆਏ ਨੇ ਉਹਨਾਂ ਨੇ ਵੀ ਜਿਹੜੀ ਗੱਲਬਾਤ ਆ ਉਹਦਾ ਭਰੋਸਾ ਨਾਉਣਾ ਇਥੋਂ ਫੁਰ ਝੰਡਾ ਸਿੰਘ ਜੀ ਦੇਖੋਗੇ ਆਹ ਜੀ ਗਾ ਜੀ ਮੈਦਾਨ ਦੇ ਕੱਟੇ ਹੋਏ ਭੈਣੇ ਤੇ ਭਰਾਵੋ ਤੁਹਾਡੇ ਕਰਕੇ ਸਾਡੀ ਕੋਈ ਗੱਲ ਸੁਣਦਾ ਮਾੜੀ ਮੋਟੀ ਨਹੀਂ ਤਾਂ ਸਾਨੂੰ ਬਕੜੀ ਰਿਪੜੀ ਸਮਾਰ ਦੇਣੇ ਹੁਣ ਜੋਗਲ ਹੋਈ ਆ ਫੇਰ ਉਹ ਕਹਿੰਦੇ ਸੀ ਸਭੀ ਉੱਤੇ ਲਿਖਿਆ ਹੈ ਬਿਜਣਾ 24 ਲੱਖ ਦੇਣਾ ਹੈ ਇਹ ਫੈਸਲਾ ਫੋਨ ਤੋਂ ਬਾਅਦ ਕਰਨਾ ਹੈ ਫਿਰ ਇਹ ਕੰਮ ਕਾਹ ਸ਼ੁਰੂ ਕਰਿਆ ਉਹ ਕਹਿੰਦੇ ਜੇ ਫੋ ਫੈਸਲਾ ਕੋਰਟ ਚ ਕੇਸ ਪਾਇਦੋ ਬਣਾ ਨਹੀਂ ਹੁੰਦਾ ਆਪਾਂ ਇਸ ਗੱਲ ਦੇ ਨਹੀਂ ਸਾਨੂੰ ਪੈਸੇ ਧਰ ਦਿਓ ਜਿੱਤੇ ਕੋਰਟ ਸਾਡੇ ਹੱਕ ਚ ਫੈਸਲਾ ਕਰ ਦੋ ਉਦੋਂ ਤੁਸੀਂ ਆਪਦੇ ਪੈਸੇ ਵਾਪਸ ਲੈ ਲਿਓ ਜੇ ਅਸੀਂ ਨਹੀਂ ਸਾਡੇ ਕਿਸਾਨਾਂ ਨੂੰ ਕਹਿੰਦੇ ਵੀ ਤੁਸੀਂ ਕੇਸ ਪਾ ਦਿਓ ਕਿਉਂਕਿ ਅਸੀਂ ਕੋਟਾਂ ਤੇ ਭਰੋਸਾ ਕਰ ਹੀ ਨਹੀਂ ਸਕਦੇ ਉਹ ਕਹਿੰਦੇ ਸਾਡਾ ਕੰਮ ਜੇ ਜੀਤੋ ਮਰਜੀ ਕੇਸ ਪਵਾ ਲਈਏ ਉਹ ਕੇਸ ਦਾ ਜਦੋਂ ਫੈਸਲਾ ਹੋ ਗਿਆ 24 ਲੱਖ ਦਾ ਉਹ ਕਹਿੰਦੇ ਸਾਰੇ ਤੇ ਲਾਗੂ ਹੋ ਜਾਂਦਾ ਹੈ ਆਪਾਂ ਇਤੇ ਹਾਂ ਨਹੀਂ ਕਰੀ ਆਪਾਂ ਕਹਿੰਦੇ ਆਪਾਂ ਵਕੀਲ ਨਾਲ ਰਾਏ ਕਰਾਂਗੇ ਆਪਣਾ ਵਕੀਲ ਕੀ ਕਹਿੰਦਾ ਉਹਦੇ ਹਿਸਾਬ ਨਾਲ ਅਸੀਂ ਚੱਲਾਂਗੇ ਇਤੋਂ ਲਾਵਾ ਆਪਣੀਆਂ ਗੱਡੀਆਂ ਭੰਨੀਆਂ ਪਾਚੇ ਬਣੇ ਇਹਨਾਂ ਮੁੱਦਿਆਂ ਤੇ 13 ਤਰੀਕ ਨੂੰ ਆਪਾਂ ਮੁੜ ਬੈਠਣਾ ਹੈ ਪ੍ਰਸ਼ਾਸਨ ਨਾਲ ਉਹਨਾਂ ਚਿਰ ਇੱਥੇ ਕੋਈ ਕੰਮ ਨਹੀਂ ਚੱਲੂਗਾ ਇਹਗਾ ਤੇਰਾ ਨੂੰ ਵੱਲ ਸਿਰ ਨਹੀਂ ਜਾਂਦੀ ਟੁੱਟ ਜਾਂਦੀ ਹੈ ਇਹਨਾਂ ਦਾ ਆਵਦਾਰ ਹੈ ਆਪਣਾ ਆਵਦਾਰ ਹੈ ਆਪ ਪਤਾ ਨਾ ਸਮਾਤ ਨਹੀਂ ਸੀ ਕਰਨਾ ਚਾਹੁੰਦੇ ਠੀਕ ਐ ਇਹਨਾਂ ਦੇ ਕੋਈ ਡਿੱਕੇ ਹੋਣਗੇ ਜੰਮੀ ਨੂੰ ਇੱਥੇ ਬੈਠੇ ਤੋਂ ਵੀ ਸ਼ੇਕ ਪੈਂਦਾ ਪ੍ਰਭੂ ਬਸ ਆ ਗੰਡਾ ਬੰਨੀ ਰੱਖੋ ਫਿਰ ਕਿਹਨੇ ਦਿਵਾਨ ਨਹੀਂ ਦਿੱਤੇ ਪ੍ਰਭੂ ਗੰਢ ਖਿੰਡ ਗਈ ਉਹਦੇ ਕੱਲੇ ਕੱਲੇ ਨੂੰ ਜਣਕੇ ਨਹੀਂ ਮਾਰਨੀ ਇਹਨਾਂ ਨੇ ਬਾਰ-ਬਾਰ ਆਉਂਦੀ ਐ ਉਹ ਠੰਡ ਕਰਦੇ ਮਹਾ ਟੁੱਟ ਗਿਆ ਬਹੁਤ ਮਾੜੀ ਗੱਲ ਹੋ ਗਈ ਜੇ ਸੱਚੇ ਟੁੱਟ ਗਿਆ ਤਾਂ ਪਰਾਂ ਤੋਂ ਲਾਇਆ ਕਿਉਂ ਨਹੀਂ ਅਸੀਂ ਤੋੜੀਆਂ ਸਾਡੇ ਨਾਲ 3 ਵਜੇ ਦਾ ਸਮਝੌਤਾ ਕਰਦੇ ਹਾਂ ਸਮਝੌਤਾ ਤੇ ਨੂੰ ਤੁਸੀਂ ਰਾਜ਼ ਤੜਕੇ ਤੇ ਗਡੀਕ ਦੇ ਦੀ 10 ਵਜੇ ਤੱਕ ਆਰਾਧ ਨੂੰ ਫੋਰਸ ਲਾ ਦਿੰਦੇ ਹੋ ਬੇਸੇ ਚੀੜੀ ਨਾ ਫੜਕਣ ਦਿਓ ਆਏ ਗੱਲ ਕਰਨੀ ਸਾਡੀ ਤੇ ਧੌਣ ਤੇ ਖੋਡਾ ਲੜ ਕੇ ਐ ਤੇ ਕੰਦੇ ਕਾਲ ਜਿਲੇ ਦਾ ਨਹੀਂ ਵਾਪਰਿਆ ਕੋਸ ਉਦੋਂ ਸਾਡੀ ਸ਼ਾਨ ਸਕਾਰ ਕੇ ਨਹੀਂ ਵਾਪਰਿਆ ਜੇ ਅਸੀਂ ਜਿਲ੍ਹੇ ਨੂੰ ਕਹਿੰਦੇ ਵੀ ਦਾ ਦਿਓ ਫੱਕੀ ਕੋਈ ਗੱਲ ਜਿਹੜਾ ਕੁਸ ਹੁੰਦਾ ਦੇਖ ਲਾਂਗੇ ਬਸ ਆਹੀ ਕੁਸ ਕੱਲ ਹੋ ਜਾਣਾ ਜਿਹੜਾ ਰਾਤ ਕੀਤਾ ਇੰਜ ਕਰਕੇ ਇਸ ਗੱਲ ਦਾ ਭਰੋਸਾ ਦឹងਗੇ ਏਡੀਸੀ ਸਾਹਿਬ ਵੀ 13 ਨੂੰ ਮੀਟਿੰਗ ਹੋ ਉਹਨਾਂ ਕੇ ਸਾਲੀ ਵੀ ਵਿਚਾਰੀ ਜਾਨੀਆਂ ਗੱਡੀਆਂ ਦੀ ਭੰਨ ਤੋੜ ਵਾਲੀ ਵੀ ਵਿਚਾਰੀ ਹੋ ਗਈ ਉਹਨੇ ਦਿਨ ਕੋਈ ਕੰਮ ਨਹੀਂ ਚੱਲੂਗਾ ਇਹਨਾਂ ਨੇ ਆਪ ਵੀ ਬੰਦੇ ਭਾਲਨੇ ਆਪ ਵੀ ਕੇਸ ਪਾਉਣ ਉਹ ਚੀਜ਼ ਦੇ ਆਧਾਰ ਤੇ ਇਹਨਾਂ ਦੀ ਮੰਗ ਆ ਵੀ ਤੁਸੀਂ ਕੇਸ ਪਾ ਲਿਓ ਆਪਾਂ ਕਿਹਾ ਕਿ ਸਾਡਾ ਜਿਹੜਾ ਵਕੀਲ ਹੈ ਅਸੀਂ ਉਹਨਾਂ ਨਾਲ ਰਾਏ ਕਰਕੇ ਤੁਹਾਡੀ ਗੱਲ ਇਹ 13 ਨੂੰ ਕਰਾਂਗੇ ਜਦੋਂ ਵੀ 13 ਨੂੰ ਦੁਆਰੇ ਬੈਠਾਂਗੇ ਤੇ ਤੁਸੀਂ ਕੰਮ ਇੱਧਰ ਹੀ ਰੱਖਿਓ ਕੀ ਬਣਦਾ ਹੈ ਤੇਰਾ ਨੂੰ ਵੀ ਇਹ ਹੁੰਦੀ ਸਾਸ ਨੂੰ ਪ੍ਰੋਸਾ ਇਹ ਇਹ ਦੀਸਾ ਬਰੋਸਾ ਦਵਣਗੇ ਉਸ ਤੋਂ ਬਾਅਦ ਆਪਣੇ ਪ੍ਰਧਾਨ ਬੋਲਣਗੇ ਧੰਨਵਾਦ ਅੱਜ ਪਿੰਡ ਮੇਲੇ ਵਾਲੇ ਬੈਠੇ ਬਾਕੀ ਸੈਣੋਂ ਦੇ ਭਰਾਵੋ ਕੰਮਾ ਆਪਣਾ ਇੱਕੇ ਜੋ ਸੰਘਰਸ਼ ਚੱਲ ਰਿਹਾ ਤੁਹਾਡਾ ਉਹਦੇ ਬਾਰੇ ਸਾਰਾ ਤੁਹਾਨੂੰ ਉਜੋਕਰ ਵੀ ਪਤਾ ਹੈ ਕੱਜ ਜੋ ਹੋਇਆ ਉਹਦਾ ਵੀ ਪਤਾ ਹੈ ਇਹ ਜਿਹੇ ਇੱਕ ਖੁਸ਼ੀ ਦੀ ਗੱਲ ਹੈ ਵੀ ਬੜੀ ਵਧੀਆ ਇੱਕ ਮੀਟਿੰਗ ਹੋਈ ਹੈ ਤੁਹਾਡੀ ਜਥੇਬੰਦੀ ਦੇ ਪ੍ਰਧਾਨ ਤੇ ਬਾਕੀ ਨੁਮਾਇੰਦੇ ਡੀਸੀ ਸਾਹਿਬ ਐਸਐਸਪੀ ਸਾਹਿਬ ਤੁਸੀਂ ਆਪਣੀਆਂ ਗੱਲਾਂ ਰੱਖੀਆਂ ਪ੍ਰਸ਼ਾਸਨ ਨੇ ਆਪਣੀਆਂ ਗੱਲਾਂ ਰੱਖੀਆਂ ਸੋ ਇਹਦੇ ਵਿੱਚ ਅਖੀਰ ਚ ਇਹ ਫੈਸਲਾ ਹੋਇਆ ਕਿ ਜਕਮੁਕਤ ਹੁਣ ਫੈਸਲਾ ਹੁਣਾ ਥੋੜਾ ਮੁਸ਼ਕਲ ਹੈ ਸੋ ਇਸ ਕਰਕੇ ਪ੍ਰਸ਼ਾਸਨ ਤੇ ਜਥੇਬੰਦੀ ਇਸ ਫੈਸਲੇ ਤੇ ਪਹੁੰਚੀ ਕਿ 13 ਤਰੀਕ ਨੂੰ ਦੁਬਾਰੇ ਮੀਟਿੰਗ ਹੋਊਗੀ ਜੋ ਅੱਜ ਜੀ ਕੁਝ ਗੱਲਾਂ ਕਹੀਆਂ ਨੇ ਉਹਨੂੰ ਪ੍ਰਸ਼ਾਸਨ ਵੀ ਵਿਚਾਰੂਗਾ ਤੇ ਤੁਹਾਡੀ ਜੱਥੇਬੰਦੀ ਵੀ ਵਿਚਾਰੂਗੀ ਪ੍ਰੰਤੂ 13 ਤਰੀਕ ਤੱਕ ਅਸੀਂ ਪੂਰਨ ਤੌਰ ਤੇ ਆਪਦਾ ਕੰਮ ਬੰਦ ਰੱਖਾਂਗੇ ਕੰਮ 13 ਦੀ ਮੀਟਿੰਗ 'ਚ ਜੋ ਫੈਸਲਾ ਹੁੰਦਾ ਉਹਦੇ ਤੋਂ ਬਾਅਦ ਹੀ ਚੱਲੂਗਾ ਸੋ 13 ਤਰੀਕ ਤੱਕ ਇੱਕ ਤਰੀਕੇ ਦਾ ਇਹ ਸਮਝੋਤ ਹੈ ਕਿ ਅਸੀਂ ਵੀ ਇੱਥੇ ਵੀ ਕੋਈ ਕੰਮ ਕਰਾਂਗੇ ਤੁਸੀ ਤੁਹਾਨੂੰ ਵੀ ਬੇਨਤੀ ਆ ਵੀ ਤੁਸੀਂ ਵੀ ਆਪ ਦਾ ਘਰੋ ਘਰੀ ਜਾ ਕੇ ਆਰਾਮ ਕਰੋ ਵਿਚਾਰੋ ਜੋ ਵੀ ਆਪਕੇ ਕੰਮ ਨੇ ਉਹ ਕਰੋ ਉਹ ਤੋਂ ਬਾਅਦ ਇੱਕ ਫੈਸਲਾ ਸੀਗਾ ਕਿ ਕਿਸਾਨ ਜਿਨ੍ਹਾਂ ਨੂੰ ਘੱਟ ਬਾਅਦਾਂ ਮਿਲੇ ਆ ਕਿ ਕਾਨੂੰਨੀ ਤੌਰ ਤੇ ਇੱਕ ਕੇਸ ਪਾ ਸਕਦੇ ਆ ਉਹਦੇ ਚ ਕੰਪਨੀ ਇਹ ਮੰਨੀ ਆ ਕਿ ਉਹ ਕੇਸ ਆਪ ਦੇ ਵੱਲੋਂ ਕਿਸਾਨ ਖੜੇ ਕਰਕੇ ਜਿਹੜੇ ਉਹਨਾਂ ਨਾਲ ਸਮਝੌਤੇ ਜਨੇ ਉਹ ਪਾ ਦੇਣਗੇ ਸੋ ਮੇਰੀ ਹੁਣ ਸਾਰਿਆਂ ਨੂੰ ਬੇਨਤੀ ਆ ਵੀ ਆਪ ਦੇ ਆਤਮਾ ਕੋ ਕਿਹੜੇ ਕਿ ਪੰਜਾਬ ਦੇ ਕੰਮ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਮੇਰੇ ਬੋਲੇ ਦੀ ਕਿਵੇਂ ਹੈਗੀ ਫਿਰ ਬੋਲਣੇ ਨਹੀਂ ਕਰਦਾ ਉਹ ਕੰਮ ਹੈ ਕੋਈ ਨਹੀਂ ਕੋਈ ਤੁਹਾਨੂੰ ਜਾਣਦੇ ਹਾਂ ਆਸਾਨ ਪ੍ਰਾਪਾ ਨੂੰ ਜਿਹੜੇ ਤਰਕਿ ਹੈ ਵੀ ਆਪਾਂ 13 ਤਰੀਕ ਦਾ ਕੰਮ ਬੰਦ ਰਹੂਗਾ ਮੇਰਾ ਫੋਨ ਦੇ ਦਿਓ ਜੀ ਤੇ ਜਿਹੜਾ ਪਰਚੋ ਕੇ ਪਵਾਉਣਾ ਹੈ ਆਪਾਂ ਜੀ ਸੈਂਟ ਸਿੱਧੀ ਅਦਾਲਤੀ ਕਾਰਵਾਈ ਚ ਅਸੀਂ ਜਾਵਾਂਗੇ ਕੰਪਨੀ ਜਾਊਗੀ ਕੰਪਨੀ ਆਪਣੇ ਬੰਦੇ ਲੈ ਕੇ ਜਾਓ ਕੋਈ ਬੰਦਾ ਕੋਕੀ ਤੋ ਆਉਂਦੀ ਹੈ ਇਹਨਾਂ ਦਾ ਕੰਮ ਹੈ ਸਾਡਾ ਕੰਮ ਨਹੀਂ ਅਸੀਂ ਇਹ ਜੇ ਵਿਚਾਰਨਾ ਹੈ 13 ਤਰੀਕ ਤੱਕ ਕੋਈ ਕੰਮ ਸ਼ੁਰੂ ਨਹੀਂ ਹੋਊਗਾ 13 ਤਰੀਕ ਨੂੰ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਗੱਡੀਆਂ ਦੀ ਭੰਨ ਤੋੜ ਜਿਹੜੀ ਹੋਈ ਹੈ ਉਹਦੇ ਬਾਰੇ ਵਿੱਚ ਇਹ ਚਰਚਾ ਹੋਣੀ ਹੈ ਜਿਹੜਾ ਕੇਸ ਪਏ ਨੇ ਸਾਡੇ ਤੇ ਅੱਜ ਰਾਤੀ ਰਾਤ ਕੀ ਇੰਕਾਜ ਹੋਇਆ ਮਾਨਸਾ ਦੇ ਵਿੱਚ ਜਿਹੜੇ ਪਹਿਲਾਂ ਇੱਥੇ ਦੁਨੀਆਲੇ ਹੋਏ ਨੇ ਉਹ ਕੇਸਾਂ ਬਾਰੇ ਕੀ ਕਰਕੇ ਨੇ ਇਹਨਾਂ ਨੂੰ ਗੈਰ ਵੀ ਸੋਚ ਕੇ ਆਏ ਹੋ ਅਸੀਂ ਉਹ ਏਜੰਡੇ ਦੇ ਜਿਹੜੇ ਵਿੱਚ ਲਾ ਕੇ ਉੱਤੇ ਵੈਸ਼ ਕਰਨੀ ਹੈ ਤੇ ਗੱਲ ਕਰਨੀ ਹੈ ਬਾਕੀ ਕਿਹੜੇ ਜਮੀਨੀ ਜਾਂਦੀ ਤੇ ਕਿਹੜੇ ਆਪਾਂ ਨਹੀਂ ਜਾਂਦੇ ਠੀਕ ਹੈ ਆਪਣਾ ਤਾਂ ਲਗਾਤਾਰ ਧਰਨਾ ਚਲਾਉਣ ਦੀ ਖਰੀ ਇੱਥੇ ਵੀ ਇੱਥੇ ਚਲਾਵਾਂਗੇ ਇਹ ਤਰ੍ਹਾਂ ਸਕੀਮ ਸੀ ਪਰ ਫਿਰ ਇਹਨਾਂ ਨੂੰ ਕੋਈ ਦੇਖ ਨਹੀਂ ਟਿੱਕਾ ਬਣਦਾ ਜਿਹੜੇ ਕਰਕੇ ਜੜਾ ਅਸੀਂ ਵਿਚਾਰ ਕੇ ਸੋਚਿਆ ਵੀ ਅੱਜ ਆਪਣੇ ਪ੍ਰੋਗਰਾਮ ਨੂੰ ਅਪਏ ਤੇ ਸਮਾਪਤ ਕਰੀਏ ਤੇ ਤੁਸੀਂ ਚੌਕਸ ਰਹੋ ਅਗੇ ਵਾਸਤੇ ਜਦੋਂ ਵੀ ਘੰਟੀ ਖੜਕਦੀ ਹੈ ਉਦੋਂ ਹੀ ਕੰਡੀਆਂ ਮੰਗੂ ਤੇ ਐ ਰੱਖੇ ਹੋਗੇ ਜਿਵੇਂ ਫੌਜ ਇਕੱਠੀ ਹੁੰਦੀ ਹੁੰਦੀ ਹੈ ਫੌਜ ਤਾਂ ਚਿਰ ਇਕੱਠੀ ਹੁੰਦੀ ਹੈ ਤੁਸੀਂ ਫਿਰ ਵੀ ਛੇਤੀ ਇਕੱਠੇ ਹੋਣੇ ਤੇ ਤੁਹਾਡਾ ਸਾਰਿਆਂ ਦਾ ਤੇ ਨਗਰ ਨਿਵਾਸੀਆਂ ਦਾ ਜਿਨ੍ਹਾਂ ਨੇ ਸੇਵਾ ਸੂਭਾ ਕੀਤੀ ਹੈ ਭਰ ਭਰਾਵਾਂ ਨੇ ਆਪਣੀ ਜੱਥੇ ਬੰਦੀ ਵੱਲੋਂ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਹੁਣ ਜਾਓਗੇ ਜੇ ਹੌਲੀ ਜਾਓ ਕਿ ਕੋਈ ਵਾਸਨਾ ਨਾ ਹੋ ਜੇ ਬੱਚ ਬਚਾ ਕੇ ਲਿਜਾਓ ਜਿਹੜੀਆਂ ਗੱਡੀਆਂ ਟੁੱਟੀਆਂ ਭੰਨ ਟੋੜ ਕੋਈ ਹੋਈ ਹੋਈ ਆ ਉਹਦੇ ਤੇ ਕੋਈ ਬ੍ਰੇਕ ਦਾ ਫਲਟ ਨਾ ਹੋਵੇ ਉਹਦਾ ਉਹ ਬਚਾ ਕੇ ਦੇਖ ਕੇ ਲਿਜਾਓ ਧੰਨਵਾਦ ਬੋਲੀਏ ਨਿਸ਼ਾਨ ਬਣਾ ਕੇ ਲੈ ਕੇ ਆਏ ਜਿੱਦੀ ਭੰਨ ਟੋੜ ਹੋਇਆ ਸਰ ਜੀ ਆਇਆਂ ਨੂੰ ਕਰੋ ਆਪਾਂ ਨਾਰੇ ਲਾ ਕੇ ਸਮਾਪਤੀ ਕਰਾਂਗੇ ਇੱਕ ਨਾਲ ਆ ਪੌਂਡ ਵਾਲਾ ਵੱਲੋਂ ਬੇਨਤੀ ਆ ਵੀ ਲੰਗਰ ਤਿਆਰ ਹੈ ਛੋੜੇ ਦੂਰ ਨੇੜੇ ਵਾਲੇ ਅਜਨਾ ਉਹ ਟਾਈਮ ਲੱਗਦਾ ਲੰਗਰ ਛੱਕ ਸਕਦੇ ਆ ਉਹ ਤੁਹਾਡੇ ਤੇ ਨਿਰਪਾਲਾ ਆਪਾਂ ਨਾਲ ਖੜੇ ਹੋ ਕੇ ਨਾਲ ਹੀ ਲਾਜੀ ਆਉਗੀ ਕਰਤੀ ਲੋਕਾਂ ਦਾ ਇੱਕ ਜਿੰਦਾਬਾਦ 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 ਜੈਸਾਤ ਲੰਬਾ ਸੁਨੇਹਤਾ ਲਾ ਬੂਕਰਾ ਕਹਿ ਰਹੇ ਮੇਰਾ ਕਹਿ ਰਹੇ ਕਹਿ ਰਹੇ ਨਾਕ ਨੂੰ ਨਾਕਬੇਰ ਨਹੀਂ ਹੁੰਦੇ ਆਗੇ ਦੀ ਮੋਕਾ ਵਾਏਕਾ ਜਿੰਦਾਬਾਦ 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 ਸਰਕਾਰਾਂ ਤੋਂ ਮਾਚ ਕਰੋ ਆਪਣੀ ਰਾਖੀ ਯਾਦ ਕਰੋ ਆਪਣੀ ਰਾਖੀ ਦੀ ਕਰੋ ਤਿਆਰੀ ਜਿੰਦਾਬਾਦ ਕੱਲੇ ਕੱਲੇ ਮਾਂ ਨਾ ਖੋ ਕਰਦੇ ਹੋਗੇ ਅੰਦੇ ਹੋ ਸਾਰੇ ਭਰਾ ਰੋਟੀ ਖਾ ਕੇ ਜਾਓ ਥੋੜਾ ਫਾਇਦਾ ਹੋ ਜਾਊਗਾ ਕਿਉਂਕਿ ਰੋਟੀ ਖਾਦੀ ਨਾ ਹੋਵੇ ਤਾਂ ਕੀੜਾ ਦੰਦੀ ਵੱਢਦਾ ਅੰਦਰ ਸਾਰੇ ਭਰਾ ਰੋਟੀ ਖਾ ਕੇ ਜਾਓ ਆਪਣਾ ਸਾਰਾ ਨਾ ਫਾਇਦਾ ਹੋ ਜਾਓ ਧੰਨਵਾਦ